ਅੰਦਰ ਦੋ ਮੈਡੀਕਲ ਸਟੋਰ ਹੈਗੇ ਨੇ, ਉਹਨਾਂ ਤੋਂ ਦਵਾਈਆਂ ਲਓ। ਇਹਨਾਂ ਨੇ ਐਸਐਮ ਸਾਹਿਬ ਨੇ ਆਪ ਕਿਹਾ ਵਾ ਕਿ ਅੰਦਰ ਦੋ ਮੈਡੀਕਲ ਸਟੋਰ ਹੈਗੇ, ਉੱਥੋਂ ਦਵਾਈਆਂ ਲਓ। ਉਹਨਾਂ ਤੋਂ ਇਹਨਾਂ ਨੂੰ ਕੀ ਮੰਗ? ਇਹਨਾਂ ਨੂੰ ਮਹੀਨੇ ਆਉਣ ਡੇ ਉਹਨਾਂ ਦੇ, ਜਿਹੜਾ ਉਹਨਾਂ ਦੀ ਮੱਤ ਕਰਨ ਡਏ ਨੇ, ਉਹਨਾਂ ਦੇ ਕਹਿਣ ਤੇ ਚੱਲਣ ਡਏ ਨੇ। ਸ਼ਰੇਆਮ ਇਹਨਾਂ ਨੂੰ ਮਹੀਨੇ ਆਉਂਦੇ, ਸ਼ਰੇਆਮ ਇਹਨਾਂ ਨੂੰ ਰਿਸ਼ਵਤ ਆਉਣ ਡਈ ਇਹਨਾਂ।
ਉਹਦੇ 'ਚ ਇਹ ਸਾਰੇ ਉੱਥੇ ਮਰੀਜ਼ਾਂ ਨੇ ਕੰਪਲੇਂਟ ਕੀਤੀ ਸੀ ਵੀ ਇੱਥੇ ਦਵਾਈਆਂ ਦੀ ਦੁਕਾਨਾਂ ਦੇ ਕਰਿੰਦੇ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੂੰ ਗੁੰਮਰਾਹ ਕਰਕੇ ਇਸ ਗੇਟ ਰਾਹੀਂ ਬਾਹਰ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਇੱਥੇ ਦਵਾਈਆਂ ਇਹਨਾਂ ਜਗ੍ਹਾ ਤੋਂ ਲੈਣ ਲਈ ਫੋਰਸ ਕਰਦੇ ਨੇ।
ਇਹ ਜਦੋਂ ਜੋਸ਼ੀ ਆਇਆ ਸੀ, ਉਹਨੇ ਖਿਲਾਤਾ ਸੀ ਤੇ ਐਮਐਲਏ ਆਇਆ ਵਾ ਤੇ ਉਹਨੇ ਇਹਨਾਂ ਨੂੰ ਕਹੀ ਕੇ ਤੇ ਬੰਦ ਕਰਵਾਤਾ ਵਾ।
ਜੋਸ਼ੀ ਕਿੱਥੇ ਗਿਆ?
ਹਾਂ, ਜੋਸ਼ੀ ਤੋਂ ਸਰਕਾਰੀ ਨਹੀਂ ਹੈਗੀ।
ਤੇ ਜੋਸ਼ੀ ਦਾ ਰੱਖਣਾ ਚਾਹੀਦਾ ਜੋਸ਼ੀ।
ਨਹੀਂ, ਜੋਸ਼ੀ ਦੀ ਸਰਕਾਰ ਆਪਾਂ ਕਿਸੇ ਨਾਲ ਵੀ ਨਹੀਂ ਖਲੋਂਦੇ, ਅਸੀਂ ਕਾਮਰੇਡ ਆ।
ਅੱਛਾ ਜੀ।
ਅਸੀਂ ਪ੍ਰੈਕਟੀਕਲ ਪਾਰਟੀਆਂ ਨਾਲ ਨਹੀਂ ਖਲੋਂਦੇ, ਅਸੀਂ ਪ੍ਰੈਕਟੀਕਲ ਪਾਰਟੀਆਂ ਨਾਲ ਨਹੀਂ ਖਲੋਣਾ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਕੀ ਹੈ, ਗਲਾ ਖੁੱਲਣਾ ਚਾਹੀਦਾ ਵਾ। ਸਾਡੀ ਮੰਗ ਇਹੋ ਕਿ ਅਸੀਂ ਗਲਾ ਖੁਲਾਉਣਾ ਵਾ, ਇਹ ਗਲਾ ਬੰਦ ਨਹੀਂ ਰਹਿਣਾ ਚਾਹੀਦਾ। ਕੋਰਟ ਤੇ ਕੇਸ ਚੱਲਣ ਡਿਆ ਵਾ। 2018 ਦੇ ਵਿੱਚ ਮੇਰਾ ਬੇਟਾ ਵੱਡਾ ਬੀਬੀ ਨਾਨਕੀ ਵਿੱਚ ਅੰਦਰ ਦਾਤਰ ਚੱਲੇ ਸੀ। ਉਦੋਂ ਐਸਐਮ ਨੇ ਕਿਉਂ ਨਹੀਂ ਐਕਸ਼ਨ ਲਿਆ ਉਹਨਾਂ ਦੇ ਉੱਤੇ? ਗੁੰਡਿਆਂ ਨੇ ਆਣ ਕੇ ਗੁੰਡੇਗਰਦੀ ਪੂਰੀ ਕੀਤੀ ਹੈ ਸਾਰੀ। ਇੱਥੇ ਵੀਡੀਓ ਬਣੀ ਆ। ਇੱਕ ਕਮਿਸ਼ਨਰ ਸਾਹਿਬ ਨੇ ਆਣ ਕੇ ਇੱਥੇ ਵੀਡੀਓ ਸਾਰੀ ਕਢਾਈ ਸੀ ਤੇ ਡਿਪਟੀ ਸਾਹਿਬ ਨੇ ਆਣ ਕੇ ਵੀਡੀਓ ਕਢਾਈ ਸੀ। ਤੇ ਇਹਨਾਂ ਦਾ ਜਿਹੜਾ ਹੈਗਾ ਵਾ ਰਿਕਾਰਡ ਰੂਮ ਵਾਲਾ ਸੁਖਰਾਜ ਸਿੰਘ ਆ, ਉਹਨੇ ਸ਼ਰੇਆਮ ਮੇਰੀ ਪਾੜੀ ਆ, ਰਫੈਲ ਪਾੜ ਦਿੱਤੀ ਹੈ। ਤੇ ਜਿਹੜਾ ਮੇਜਰਨਾਮਾ ਸੀ, ਜਿਹੜਾ ਕੋਰਟ ਤੇ ਪੇਸ਼ ਹੋਣਾ ਸੀ, ਜਿੱਥੇ ਡਾਕਟਰ ਨੇ ਇਲਾਜ ਕੀਤਾ ਸੀ, ਉਹ ਤੇ ਐਕਸ਼ਨ ਕਿਉਂ ਨਹੀਂ ਲੈਣ ਡਏ? ਉਹ ਸ਼ਰੇਆਮ ਪੇਪਰ ਪਾਟਾ ਇਹਨਾਂ ਦੀ ਸਰਕਾਰੀ, ਇਹਨਾਂ ਦੇ ਮੁਲਾਜ਼ਮ ਹੈ ਨਾ ਉਹ ਸਰਕਾਰੀ, ਇਹਨਾਂ ਦੇ ਮੁਲਾਜ਼ਮ ਨੇ ਪੇਪਰ ਪਾੜੇ ਆ ਨਾ ਸਾਰੇ।
ਉਹ ਤਾਂ ਕੋਰਟ ਦਾ ਮੈਟਰ ਹੈ ਨਾ ਜੋ।
ਇਹਨਾਂ ਨੇ ਉੱਤੇ ਕਿਉਂ ਨਹੀਂ ਐਕਸ਼ਨ ਲਿਆ? ਮੈਂ ਚਿੱਠੀਆਂ ਤੇ ਚਿੱਠੀਆਂ ਇਹਨਾਂ ਨੂੰ ਦੇਣ ਡਈ ਆ। ਉਹ ਤੇ ਕਿਉਂ ਨਹੀਂ ਐਕਸ਼ਨ ਲੈਣ ਡਏ? ਉਹ ਤੇ ਕਿਉਂ ਨਹੀਂ? ਇਹਨਾਂ ਦਾ ਖੁਦ ਮੁਲਾਜ਼ਮ ਹੈ ਉਹ ਸਰਕਾਰੀ, ਬਾਹਰ ਦੇ ਕਿਸੇ ਨੇ ਪ੍ਰਾਈਵੇਟ ਨੇ ਤੇ ਨਹੀਂ ਪੇਪਰ ਪਾੜੇ ਆਣ ਕੇ, ਸਰਕਾਰੀ ਮੁਲਾਜ਼ਮ ਨੇ ਇਹਨਾਂ ਦੇ ਪੇਪਰ ਪਾੜੇ ਨਾ, ਉਹ ਤੇ ਕਿਉਂ ਨਹੀਂ ਐਕਸ਼ਨ ਲੈਣ ਡਏ?
ਐਮਐਸ ਨੂੰ ਅਧਿਕਾਰ ਨਹੀਂ ਹੈਗਾ ਕਿ ਆ ਕੇ ਆਪੇ ਚੱਕਰੀ ਪੁੱਟੇ, ਸਭ ਕੁਝ ਕਰੇ, ਸਰਕਾਰੀ ਮੁਲਾਜ਼ਮ ਹੋ ਗਏ।
ਇਹ ਮੁੰਡੇ ਡਾਂਗਾਂ ਮਾਰੀਆਂ ਨਾ, ਧੱਕੇ ਮਾਰੇ।
ਉਹ ਆਪ ਡਾਂਗਾਂ ਮਾਰੀਆਂ ਨਜਾਇਜ਼ ਸਾਨੂੰ।
ਮੈਨੂੰ ਵੀ ਐਸਐਚਓ ਨੇ ਕਿਹਾ ਕਿ ਤੇਰੇ ਤੇ ਮੈਂ ਸ਼ਰੇਆਮ ਪਰਚਾ ਕੱਟੂੰਗਾ।
ਤੇ ਉਹਨਾਂ ਦਾ ਆਪਰੇਸ਼ਨ ਹੋਇਆ ਵਾ ਗੋਡਿਆਂ ਦਾ, ਗੋਡਿਆਂ ਆਪਰੇਸ਼ਨ ਹੋਇਆ, ਉਹ ਧੱਕਾ ਮਾਰ ਛੱਡਿਆ।
ਮੈਂ ਕਿਹਾ ਸਰ ਕੱਟ।
ਉਹਨਾਂ ਵੱਲੋਂ ਸਰ ਨਜਾਇਜ਼ ਕੀਤੀ।
ਤੇ ਆ ਨਜਾਇਜ਼ ਹੀ ਆ ਭਾਜੀ।
ਹੁਣ ਕੋਰਟ ਤੇ ਸਾਡਾ ਕੇਸ ਚੱਲਣ ਡਿਆ ਵਾ। ਇਹਨਾਂ ਨੇ ਕੋਰਟ ਤੇ ਕੇਸ ਦੇ ਚੱਲਣ ਦੇ ਥਰੂ ਇਹਨਾਂ ਨੇ ਕਿਹਾ ਵਾ।
ਕੋਰਟ ਕੇਸ ਤੁਹਾਡਾ ਤੁਹਾਡੇ ਕੋਲ ਅਧਿਕਾਰ ਹੈਗਾ, ਉਹ ਤਾਂ ਸਰਕਾਰੀ ਕੰਟ ਹੁੰਦਾ।
ਭਾਜੀ, ਸਾਡੇ ਕੋਲ ਮੰਨ ਲਓ ਅਧਿਕਾਰ ਨਹੀਂ ਹੈਗਾ, ਲੇਕਿਨ ਸਰਕਾਰ ਕੋਲ ਵੀ ਨਾ ਅਧਿਕਾਰ ਹੈਗਾ ਕਿ ਬਣਾਉਣ ਦਾ, ਜੇ ਕੋਰਟ 'ਚ ਕੇਸ ਲੱਗਾ ਵਾ।
ਨਹੀਂ, ਬੰਦ ਤੇ ਹੋਈ, ਤੁਹਾਡੇ ਵੱਲੋਂ ਢਾਈ ਗਈ ਹੈ।
ਇਹ
ਕੀ ਪਤਾ ਕਿੰਨੇ ਢਾਈ ਹੈ।
ਹੋਰ ਵਿਜੇ ਪ੍ਰਤਾਪ
ਹਾਂ।
ਹਾਂ।
ਇਹ ਸਰਕਾਰ ਆ ਜਾਂਦੀ, ਜੇ ਜਿਹੜੀ ਸਰਕਾਰ ਆਉਂਦੀ ਉਹ ਇੱਕ ਬੰਦ ਕਰਵਾ ਦੇ, ਇੱਕ ਖੁਲਾ ਦੇਵੇ।
ਬਾਕੀ ਸਰਕਾਰੀ ਡਿਪਾਰਟਮੈਂਟ
ਇਹ ਸਰਕਾਰਾਂ ਦੇ ਥਰੂ ਸਾਰਾ ਕੁਝ ਹੋਣ ਡਿਆ ਵਾ, ਇਹ ਸਰਕਾਰਾਂ ਕਰਾਉਣ ਡਈਆਂ ਨੇ।
ਇਹ ਮਾਸਟਰ ਪਲਾਨ 'ਚ ਕੋਈ ਗੇਟ ਨਹੀਂ ਹੈਗਾ ਜੀ। ਇਹ ਇਲੀਗਲ ਗੇਟ ਪਹਿਲਾਂ ਵੀ ਕੱਢਿਆ ਗਿਆ ਸੀ, ਜਿਹੜਾ ਸਰਕਾਰ ਦੇ ਹੁਕਮਾਂ ਤੇ ਹੀ। ਇਹਦੀ ਮੈਂ ਥੋੜੀ ਬਰੀਫ ਦੱਸਦਾ ਤੁਹਾਨੂੰ। ਇੱਕ ਵਿਧਾਨ ਸਭਾ ਦੀ ਆਸ਼ਵਾਸਨ ਕਮੇਟੀ ਆਈ ਸੀ, ਉਹਦੇ 'ਚ ਇਹ ਸਾਰੇ ਉੱਥੇ ਮਰੀਜ਼ਾਂ ਨੇ ਕੰਪਲੇਂਟ ਕੀਤੀ ਸੀ ਵੀ ਇੱਥੇ ਦਵਾਈਆਂ ਦੀ ਦੁਕਾਨਾਂ ਦੇ ਕਰਿੰਦੇ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੂੰ ਗੁੰਮਰਾਹ ਕਰਕੇ ਇਸ ਗੇਟ ਰਾਹੀਂ ਬਾਹਰ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਇੱਥੇ ਦਵਾਈਆਂ ਇਹਨਾਂ ਜਗ੍ਹਾ ਤੋਂ ਲੈਣ ਲਈ ਫੋਰਸ ਕਰਦੇ ਨੇ। ਉਸ ਕਮੇਟੀ ਦੀ ਰਿਪੋਰਟ ਤੋਂ ਬਾਅਦ, ਉਸ ਕਮੇਟੀ ਦੀ ਰਿਕਮੈਂਡੇਸ਼ਨ ਤੋਂ ਬਾਅਦ ਇਹ ਗੇਟ ਬੰਦ ਕਰਾਇਆ ਗਿਆ ਸੀ ਸਰਕਾਰ ਦੇ ਕਹਿਣ ਤੇ ਹੀ। ਔਰ ਇਹ ਪਿਛਲੇ ਹਫਤੇ ਗੇਟ ਜਿਹੜਾ ਇਹ ਤੋੜਿਆ ਗਿਆ ਤੇ ਉਸ ਤੋਂ ਬਾਅਦ ਚਰਖੜੀ ਗੇਟ ਲਗਾਇਆ ਗਿਆ, ਜਿਹੜਾ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਇਹ ਗੇਟ ਤੜਵਾਇਆ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਅੱਜ ਇਹਨੂੰ ਗੇਟ ਨੂੰ ਅਸੀਂ ਬੰਦ ਕਰਵਾ ਰਹੇ ਹਾਂ ਜੀ।
ਜੇ ਇਹਨਾਂ ਨੂੰ ਮੰਨ ਲਓ ਫੇਰ ਖੋਲ੍ਹਿਆ ਜਾਂਦਾ ਤੇ ਕੀ ਕਾਰਵਾਈ ਹੋਏਗੀ?
ਇਹ ਤਾਂ ਜੋ ਬਣਦੀ ਕਾਰਵਾਈ ਆ ਉਹ ਪੁਲਿਸ ਡਿਪਾਰਟਮੈਂਟ ਕਰੇਗਾ ਜੀ, ਕਿਉਂਕਿ ਆਲਰੇਡੀ FIR ਦਰਜ ਹੋਇਆ ਹੋਇਆ ਇਹਦੇ ਵਿੱਚ।
ਕੋਰਟ 'ਚ ਕੇਸ ਵੀ ਕਹਿੰਦੇ ਮੈਟਰ ਚੱਲ ਰਿਹਾ ਕੋਈ।
ਕੋਰਟ 'ਚ ਕੇਸ ਚੱਲ ਰਿਹਾ, ਕੋਰਟ 'ਚ ਕੇਸ ਫਾਈਲ ਹੋਇਆ ਕੋਈ, ਉਹਦੇ 'ਚ ਕੋਈ ਸਟੇ ਆਰਡਰ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ। ਅਜੇ 19 ਤਰੀਕ ਨੂੰ ਸਾਡੇ ਤੋਂ ਵੀ ਜਵਾਬ ਮੰਗਿਆ, ਅਸੀਂ 19 ਤਰੀਕ ਨੂੰ ਜਵਾਬ ਦੇ ਦਾਂਗੇ ਕੋਰਟ ਦੇ ਵਿੱਚ।
ਇਹਨਾਂ ਤੁਹਾਡੇ ਤੇ ਬਲੇਮ ਵੀ ਲਾਏ ਆ ਵੀ ਡਾਕਟਰ ਸਾਹਿਬ ਕਹਿੰਦੇ ਦਵਾਈਆਂ ਅੰਦਰੋਂ ਲਓ ਤੇ ਬਾਹਰੋਂ ਨਾ ਲਓ।
ਬਿਲਕੁਲ ਬੇਬੁਨਿਆਦ ਨੇ ਜੀ ਇਹ ਬਲੇਮ। ਅੰਦਰ ਇਹ ਦੁਕਾਨਾਂ ਨੇ, ਮਰੀਜ਼ ਦੀ ਮਰਜ਼ੀ ਆ, ਮਰੀਜ਼ ਜਿੱਥੋਂ ਮਰਜ਼ੀ ਦਵਾਈਆਂ ਬਾਹਰ ਜਾ ਕੇ ਲੈ ਸਕਦਾ। ਵੈਸੇ ਵੀ 80% ਦਵਾਈਆਂ ਜਿਹੜੀਆਂ ਨੇ ਨਾ ਅੰਦਰ ਮਰੀਜ਼ਾਂ ਨੂੰ ਮੁਫਤ ਮਿਲ ਰਹੀਆਂ ਨੇ।
ਇਹ ਸਾਨੂੰ MS ਸਾਹਿਬ ਵੱਲੋਂ ਆਈ ਸੀ ਕੰਪਲੇਂਟ ਕਿ ਇਸ ਤਰ੍ਹਾਂ ਕਿਸੇ ਨੇ ਦੀਵਾਰ ਤੋੜ ਦਿੱਤੀ ਹੈ। ਉਹਦੇ ਸੰਬੰਧ 'ਚ ਜਿਹੜੀ ਕਾਨੂੰਨੀ ਕਾਰਵਾਈ ਸੀ ਸੋ ਅਸੀਂ ਕਰ ਦਿੱਤੀ ਹੈ। ਅੱਜ ਇਹਨਾਂ ਨੇ ਸਾਨੂੰ ਫੇਰ ਕਿਹਾ ਸੀ ਕਿ ਅਸੀਂ ਇਹ ਦੀਵਾਰ ਕਰਵਾਉਣੀ ਹੈ ਤੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ, ਕੁਝ ਬੰਦੇ ਜਿਹੜੇ ਨੇ ਇਹਨੂੰ ਰੋਕਦੇ ਨੇ, ਤੇ ਉਹਦੇ ਸੰਬੰਧ ਵਿੱਚ ਆਏ ਆ।
ਗੇਟ ਬੰਦ ਹੋ ਜੇ ਤਾਂ ਸਾਰਾ ਕੁਝ ਹੁੰਦਾ ਹੀ, ਉਦੋਂ ਨਹੀਂ ਉਦੋਂ ਨਹੀਂ ਐਕਸ਼ਨ ਲੈਂਦੇ ਜਦੋਂ ਸ਼ਰੇਆਮ ਦਾਖਲ ਆ।
ਠੀਕ ਠਾਕ ਹੈ ਜੀ, ਕੋਈ ਪ੍ਰੋਬਲਮ ਨਹੀਂ।